ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Star Digital Punjab ਦੇ ਨਾਲ। ਵੱਡੀ ਅਪਡੇਟ ਲੈ ਕੇ ਫਿਰ ਤੋਂ ਹਾਜ਼ਰ ਹੋਏ ਹਾਂ। ਜਿਵੇਂ ਕਿ ਅਸੀਂ ਸਰਕਾਰੀ ਨੌਕਰੀਆਂ, ਸਰਕਾਰੀ ਸਕੀਮਾਂ ਬਾਰੇ ਤੁਹਾਨੂੰ ਨਿੱਤ ਦਿਨ ਅਪਡੇਟ ਕਰਦੇ ਹਾਂ, ਉਸ ਕੜੀ ਦੇ ਤਹਿਤ ਅੱਜ ਫਿਰ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਫੌਜੀ ਵਿਧਵਾਵਾਂ ਦੇ ਹੱਕ ਦੇ ਵਿੱਚ ਹਾਈ ਕੋਰਟ ਦਾ ਵੱਡਾ ਫੈਸਲਾ ਕੀਤਾ। ਛੁੱਟੀ ਤੇ ਗਏ ਫੌਜੀ ਦੀ ਮੌਤ ਤੇ ਵੀ ਮਿਲੇਗੀ ਵਿਸ਼ੇਸ਼ ਪਰਿਵਾਰਕ ਪੈਨਸ਼ਨ। ਕੀ ਅਪਡੇਟ, ਆਓ ਜਾਣਦੇ ਹਾਂ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸਪਸ਼ਟ ਕੀਤਾ ਕਿ ਜੇਕਰ ਫੌਜੀ ਛੁੱਟੀ ਦੌਰਾਨ ਦਿਮਾਗੀ ਹੈਮਰੇਜ ਵਰਗੀ ਸਥਿਤੀ ਨਾਲ ਮਰ ਜਾਂਦਾ ਤਾਂ ਇਸ ਨੂੰ ਫੌਜੀ ਸੇਵਾ ਕਾਰਨ ਮੌਤ ਮੰਨਿਆ ਜਾਵੇਗਾ। ਹਾਈ ਕੋਰਟ ਨੇ ਇਹ ਫੈਸਲਾ ਇੱਕ ਫੌਜੀ ਦੀ ਪਤਨੀ ਸੁਮਨ ਵੱਲੋਂ ਦਾਇਰ ਪਟੀਸ਼ਨ ਤੇ ਜਾਰੀ ਕੀਤਾ ਹੈ। ਉਸ ਦੇ ਪਤੀ ਦੀ ਮੌਤ ਆਮ ਛੁੱਟੀ ਦੇ ਦੌਰਾਨ ਹਾਈ ਬਲੱਡ ਪ੍ਰੈਸ਼ਰ ਕਾਰਨ ਦਿਮਾਗੀ ਹੈਮਰੇਜ ਨਾਲ ਹੋਈ ਸੀ। ਅਦਾਲਤ ਨੇ ਕਿਹਾ ਕਿ ਸਭ ਤੋਂ ਮਹੱਤਵਪੂਰਨ ਤੱਥ ਇਹ ਹੈ ਕਿ ਮੌਤ ਦੇ ਸਮੇਂ ਸਿਪਾਹੀ ਸੇਵਾ ਵਿੱਚ ਸੀ। ਕਾਨੂੰਨ ਦੀ ਨਜ਼ਰ ਦੇ ਵਿੱਚ ਛੁੱਟੀ ਤੇ ਫੌਜੀ ਵੀ ਅਨੁਸ਼ਾਸਨ ਤੇ ਸੇਵਾ ਸ਼ਰਤਾਂ ਦੇ ਅਧੀਨ ਰਹਿੰਦਾ ਹੈ। ਦਸੰਬਰ ਦੋ ਹਜ਼ਾਰ ਬਾਈ ਦੇ ਵਿੱਚ ਆਰਮਡ ਫੋਰਸਿਸ ਟ੍ਰਿਬਿਊਨਲ ਦੇ ਚੰਡੀਗੜ੍ਹ ਬੈਂਚ ਨੇ ਸੁਮਨ ਦੇ ਹੱਕ ਦੇ ਵਿੱਚ ਫੈਸਲਾ ਸੁਣਾਇਆ ਸੀ ਤੇ ਵਿਸ਼ੇਸ਼ ਪਰਿਵਾਰਕ ਪੈਨਸ਼ਨ ਦੇਣ ਦਾ ਹੁਕਮ ਦਿੱਤਾ ਸੀ। ਕੇਂਦਰ ਸਰਕਾਰ ਨੇ ਇਸ ਹੁਕਮ ਨੂੰ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਤੇ ਦਲੀਲ ਦਿੱਤੀ ਕਿਉਂਕਿ ਫੌਜੀ ਸਵੈਇੱਛ ਛੁੱਟੀ ਤੇ ਸੀ, ਇਸ ਲਈ ਉਸ ਦੀ ਮੌਤ ਦਾ ਉਸ ਦੀ ਸੇਵਾ ਨਾਲ ਕੋਈ ਸਿੱਧਾ ਸੰਬੰਧ ਨਹੀਂ। ਜਸਟਿਸ ਹਰਮਨ ਸਿੰਘ ਸੇਠੀ ਤੇ ਜਸਟਿਸ ਵਿਕਾਸ ਸੂਰੀ ਦੇ ਡਿਵੀਜ਼ਨ ਬੈਂਚ ਨੇ ਕੇਂਦਰ ਸਰਕਾਰ ਦੀਆਂ ਦਲੀਲਾਂ ਨੂੰ ਪੂਰੀ ਤਰ੍ਹਾਂ ਰੱਦ ਕਰ ਦਿੱਤਾ। ਫੌਜੀ ਦੀ ਨੌਕਰੀ ਆਮ ਨੌਕਰੀ ਵਾਂਗ ਨਹੀਂ ਹੁੰਦੀ। ਅਦਾਲਤ ਨੇ ਕਿਹਾ ਕਿ ਫੌਜੀ ਨੌਕਰੀ ਆਮ ਨੌਕਰੀ ਵਾਂਗ ਨਹੀਂ ਹੁੰਦੀ। ਮੁਸ਼ਕਲ ਭੂਗੋਲਿਕ ਸਥਿਤੀਆਂ ਵਿੱਚ ਪੋਸਟਿੰਗ, ਪਰਿਵਾਰ ਤੋਂ ਦੂਰ ਰਹਿਣਾ ਤੇ ਬਹੁਤ ਸਾਰੀ ਚੁਣੌਤੀਆਂ ਕਾਰਜ ਹਾਈ ਬਲੱਡ ਪ੍ਰੈਸ਼ਰ ਦਾ ਕਾਰਨ ਬਣ ਸਕਦੇ ਨੇ। ਦੇਸ਼ ਦੀ ਸੇਵਾ ਕਰਦੇ ਸਮੇਂ ਫੌਜੀ ਜੋ ਮਾਨਸਿਕ ਤੇ ਸਰੀਰਕ ਤਣਾਅ ਝੱਲਦਾ ਹੈ, ਉਸ ਦੀ ਛੁੱਟੀ ਦੌਰਾਨ ਵੀ ਬਣਿਆ ਰਹਿੰਦਾ ਹੈ। ਇਹ ਤਣਾਅ ਦਿਮਾਗੀ ਖੂਨ ਵਹਿਣ ਵਰਗੀਆਂ ਜਾਨਲੇਵਾ ਸਥਿਤੀਆਂ ਦਾ ਕਾਰਨ ਬਣ ਸਕਦਾ ਹੈ। ਹਾਈ ਕੋਰਟ ਨੇ ਏਐਫਟੀ ਦੇ ਹੁਕਮ ਨੂੰ ਬਰਕਰਾਰ ਰੱਖਦੇ ਹੋਏ ਟ੍ਰਿਬਿਊਨਲ ਦਾ ਫੈਸਲਾ ਨਾ ਤਾਂ ਤੱਥਾਂ ਦੇ ਉਲਟ ਸੀ ਤੇ ਨਾ ਹੀ ਕਾਨੂੰਨ ਦੇ ਸਿਧਾਂਤਾਂ ਦੇ ਵਿਰੁੱਧ ਸੀ। ਇਸ ਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਸੀ। ਵਿਸ਼ੇਸ਼ ਪਰਿਵਾਰਕ ਪੈਨਸ਼ਨ ਆਖਰੀ ਤਨਖਾਹ ਦਾ ਸੱਠ ਪ੍ਰਤੀਸ਼ਤ। ਭਾਰਤੀ ਫੌਜ ਵਿੱਚ ਮੁੱਖ ਤੌਰ ਤੇ ਦੋ ਤਰ੍ਹਾਂ ਦੀਆਂ ਪਰਿਵਾਰਕ ਪੈਨਸ਼ਨਾਂ ਹਨ। ਪਹਿਲੀ ਇੱਕ ਆਮ ਪਰਿਵਾਰਕ ਪੈਨਸ਼ਨ ਉਦੋਂ ਦਿੱਤੀ ਜਾਂਦੀ ਹੈ ਜਦੋਂ ਇੱਕ ਫੌਜੀ ਦੀ ਸੇਵਾ ਦੌਰਾਨ ਮੌਤ ਹੋ ਜਾਂਦੀ ਹੈ, ਪਰ ਮੌਤ ਦਾ ਕਾਰਨ ਸਿੱਧੇ ਤੌਰ ਤੇ ਫੌਜੀ ਸੇਵਾ, ਜਿਵੇਂ ਕਿ ਇੱਕ ਆਮ ਬਿਮਾਰੀ ਜਾਂ ਕੁਦਰਤੀ ਮੌਤ ਨਾਲ ਸੰਬੰਧਿਤ ਨਹੀਂ ਹੁੰਦਾ। ਇਹ ਆਮ ਤੌਰ ਤੇ ਫੌਜੀ ਦੀ ਆਖਰੀ ਤਨਖਾਹ ਦਾ ਲਗਭਗ ਤੀਹ ਪ੍ਰਤੀਸ਼ਤ ਹੁੰਦਾ ਹੈ। ਦੂਜਾ, ਇੱਕ ਵਿਸ਼ੇਸ਼ ਪਰਿਵਾਰਕ ਪੈਨਸ਼ਨ ਉਦੋਂ ਦਿੱਤੀ ਜਾਂਦੀ ਹੈ ਜਦੋਂ ਮੌਤ ਫੌਜੀ ਸੇਵਾ ਦੇ ਕਾਰਨ ਹੁੰਦੀ ਹੈ ਜਾਂ ਸੇਵਾ ਦੌਰਾਨ ਵਿਗੜੀਆਂ ਸਥਿਤੀਆਂ ਦੇ ਕਾਰਨ ਹੁੰਦੀ ਹੈ। ਇੱਕ ਸਿਪਾਹੀ ਦੀ ਆਖਰੀ ਤਨਖਾਹ ਦਾ ਲਗਭਗ ਸੱਠ ਪ੍ਰਤੀਸ਼ਤ ਹਿੱਸਾ ਹੁੰਦਾ ਹੈ। ਸੋ ਇਹ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਹੋਰ ਨਿੱਤ ਨਵੀਆਂ ਸਰਕਾਰੀ ਸਕੀਮਾਂ ਅਪਡੇਟਾਂ ਲੈਣ ਲਈ ਚੈਨਲ ਨਾਲ ਜੁੜੇ ਰਹੋ, ਸਬਸਕ੍ਰਾਈਬ ਕਰਕੇ ਰੱਖੋ। ਮਿਲਦੇ ਹਾਂ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।